समूह संसार में ईद उल अदा का त्योहार बड़ी श्रद्धा और धूमधाम की भावना के साथ मनाया जा रहा है, जहां पर संसार के लोग एकजुट होने की और मिलजुल कर रहने की बात वो कर रहे हैं। वहां पर आपको बता दें कि पंजाब के जलंधर शहर के एमपी चरणजीत सिंह चन्नी और पूर्व मुख्यमंत्री पंजाब की ओर से आज सबको बधाई देते हुए कहा कि हम सबको मिलजुल कर और एकजुट ही रहना चाहिए। वहां पर बता दें कि एमपी चरणजीत सिंह चन्नी ने यह भी कहा कि उर्दू और अरबी मैं खुद भी सीख रहा हूं। उन्होंने वीडियो में खुद अरबी और उर्दू भाषा बोलकर भी सुनाई। आओ आपको भी दिखाते हैं क्या कहा चरणजीत सिंह चन्नी, पंजाब के पूर्व मुख्यमंत्री और जलंधर शहर के एमपी की ओर से।
ਈਦ ਉਲ ਅਜ਼ਹਾ ਦਾ ਮੁਬਾਰਕ ਦਿਨ ਹੈ। ਅੱਜ ਦੇ ਦਿਨ ਹਜ਼ਰਤ ਇਬਰਾਹਿਮ ਸਾਹਿਬ ਨੇ ਦੀ ਸੁੰਨਤ ਦਾ ਦਿਨ ਹੈ। ਅੱਜ ਦੇ ਦਿਨ ਜਦੋਂ ਖੁਦਾ ਨੇ ਹਜ਼ਰਤ ਇਬਰਾਹਿਮ ਸਾਹਿਬ ਤੋਂ ਕੁਰਬਾਨੀ ਮੰਗੀ ਤਾਂ ਉਹ ਆਪਣੇ ਪਿਆਰੇ ਬੱਚੇ ਦੀ ਕੁਰਬਾਨੀ ਦੇਣ ਲਈ ਤਿਆਰ ਹੋ ਗਈ। ਸੋ ਅੱਜ ਮੈਂ ਆਪਣੇ ਭਰਾਵਾਂ ਦੇ ਵਿੱਚ ਈਦ ਦੀ ਮੁਬਾਰਕਬਾਦ ਦੇਣ ਆਇਆ। ਸੋ ਮੈਂ ਅੱਜ ਦੇ ਇਸ ਸ਼ੁਭ ਮੌਕੇ ਤੇ, ਮੁਬਾਰਕ ਮੌਕੇ ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ। ਤੇ ਕਹਿੰਦੇ ਹਰ ਬੋਲੀ ਸਿੱਖੋ, ਸਿੱਖਣੀ ਵੀ ਚਾਹੀਦੀ। ਮੈਂ ਵੀ ਉਰਦੂ ਤੇ ਅਰਬੀ ਸਿੱਖ ਰਿਹਾ। ਇਹ ਕਹਿੰਦੇ ਜੀ ਕਿੰਨੀ ਕੁ ਸਿੱਖ ਲਈ? ਮੈਂ ਕਿਹਾ ਸੁਣਾ ਦੇਣਾ ਬਾਈ। ਅਲਫ ਬੇ ਪੇ ਤੇ ਟੇ ਸੇ ਜੀਮ ਚੇ ਹੇ ਖੇ ਦਾਲ ਡਾਲ ਜਾਲ ਰੇ ਅੜੇ ਸੀਨ ਸੀਨ ਸਵਾਦ ਜਵਾਦ ਤੋਏ ਜੋਏ ਐਨ ਗੈਨ ਫੇ ਕਾਫ ਕਾਫ ਗਾਫ ਲਾਮ ਮੀਮ ਨੂਨ ਵਾ ਹੇ ਹਮਜ਼ਾ ਛੋਟੀ ਏ ਬੜੀ। ਸੋ ਉਰਦੂ ਤੇ ਅਰਬੀ ਵੀ ਬਹੁਤ ਮਿੱਠੀਆਂ ਜ਼ੁਬਾਨਾਂ ਹੈ। ਆਪਣੀ ਮਾਂ ਬੋਲੀ ਆਪਣੀ ਮਾਂ ਬੋਲੀ ਉਹ ਹੁੰਦੀ ਹੈ, ਉਹ ਸਭ ਨੂੰ ਪਿਆਰੀ ਹੁੰਦੀ ਹੈ, ਲੇਕਿਨ ਇਹ ਜ਼ੁਬਾਨਾਂ ਵੀ ਬਹੁਤ ਮਿੱਠੀਆਂ। ਸੋ ਹਰ ਬੋਲੀ ਸਿੱਖੋ ਤਾਂ ਕਿ ਸਾਨੂੰ ਹਰ ਬੋਲੀ ਦੀ ਨੌਲੇਜ ਹੋਵੇ ਤੇ ਅਸੀਂ ਜੇ ਕਿਤੇ ਜਾਈਏ ਤਾਂ ਉਸ ਵਿੱਚ ਗੱਲ ਕਰ ਸਕੀਏ। ਧੰਨਵਾਦ।
समूह संसार में ईद उल अदा का त्योहार बड़ी श्रद्धा और धूमधाम की भावना के साथ मनाया जा रहा है, जहां पर संसार के लोग एकजुट होने की और मिलजुल कर रहने की बात वो कर रहे हैं। वहां पर आपको बता दें कि पंजाब के जलंधर शहर के एमपी चरणजीत सिंह चन्नी और पूर्व मुख्यमंत्री पंजाब की ओर से आज सबको बधाई देते हुए कहा कि हम सबको मिलजुल कर और एकजुट ही रहना चाहिए। वहां पर बता दें कि एमपी चरणजीत सिंह चन्नी ने यह भी कहा कि उर्दू और अरबी मैं खुद भी सीख रहा हूं। उन्होंने वीडियो में खुद अरबी और उर्दू भाषा बोलकर भी सुनाई। आओ आपको भी दिखाते हैं क्या कहा चरणजीत सिंह चन्नी, पंजाब के पूर्व मुख्यमंत्री और जलंधर शहर के एमपी की ओर से।
ਈਦ ਉਲ ਅਜ਼ਹਾ ਦਾ ਮੁਬਾਰਕ ਦਿਨ ਹੈ। ਅੱਜ ਦੇ ਦਿਨ ਹਜ਼ਰਤ ਇਬਰਾਹਿਮ ਸਾਹਿਬ ਨੇ ਦੀ ਸੁੰਨਤ ਦਾ ਦਿਨ ਹੈ। ਅੱਜ ਦੇ ਦਿਨ ਜਦੋਂ ਖੁਦਾ ਨੇ ਹਜ਼ਰਤ ਇਬਰਾਹਿਮ ਸਾਹਿਬ ਤੋਂ ਕੁਰਬਾਨੀ ਮੰਗੀ ਤਾਂ ਉਹ ਆਪਣੇ ਪਿਆਰੇ ਬੱਚੇ ਦੀ ਕੁਰਬਾਨੀ ਦੇਣ ਲਈ ਤਿਆਰ ਹੋ ਗਈ। ਸੋ ਅੱਜ ਮੈਂ ਆਪਣੇ ਭਰਾਵਾਂ ਦੇ ਵਿੱਚ ਈਦ ਦੀ ਮੁਬਾਰਕਬਾਦ ਦੇਣ ਆਇਆ। ਸੋ ਮੈਂ ਅੱਜ ਦੇ ਇਸ ਸ਼ੁਭ ਮੌਕੇ ਤੇ, ਮੁਬਾਰਕ ਮੌਕੇ ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ। ਤੇ ਕਹਿੰਦੇ ਹਰ ਬੋਲੀ ਸਿੱਖੋ, ਸਿੱਖਣੀ ਵੀ ਚਾਹੀਦੀ। ਮੈਂ ਵੀ ਉਰਦੂ ਤੇ ਅਰਬੀ ਸਿੱਖ ਰਿਹਾ। ਇਹ ਕਹਿੰਦੇ ਜੀ ਕਿੰਨੀ ਕੁ ਸਿੱਖ ਲਈ? ਮੈਂ ਕਿਹਾ ਸੁਣਾ ਦੇਣਾ ਬਾਈ। ਅਲਫ ਬੇ ਪੇ ਤੇ ਟੇ ਸੇ ਜੀਮ ਚੇ ਹੇ ਖੇ ਦਾਲ ਡਾਲ ਜਾਲ ਰੇ ਅੜੇ ਸੀਨ ਸੀਨ ਸਵਾਦ ਜਵਾਦ ਤੋਏ ਜੋਏ ਐਨ ਗੈਨ ਫੇ ਕਾਫ ਕਾਫ ਗਾਫ ਲਾਮ ਮੀਮ ਨੂਨ ਵਾ ਹੇ ਹਮਜ਼ਾ ਛੋਟੀ ਏ ਬੜੀ। ਸੋ ਉਰਦੂ ਤੇ ਅਰਬੀ ਵੀ ਬਹੁਤ ਮਿੱਠੀਆਂ ਜ਼ੁਬਾਨਾਂ ਹੈ। ਆਪਣੀ ਮਾਂ ਬੋਲੀ ਆਪਣੀ ਮਾਂ ਬੋਲੀ ਹੁੰਦੀ ਹੈ, ਉਹ ਸਭ ਨੂੰ ਪਿਆਰੀ ਹੁੰਦੀ ਹੈ, ਲੇਕਿਨ ਇਹ ਜ਼ੁਬਾਨਾਂ ਵੀ ਬਹੁਤ ਮਿੱਠੀਆਂ। ਸੋ ਹਰ ਬੋਲੀ ਸਿੱਖੋ ਤਾਂ ਕਿ ਸਾਨੂੰ ਹਰ ਬੋਲੀ ਦੀ ਨੌਲੇਜ ਹੋਵੇ ਤੇ ਅਸੀਂ ਜੇ ਕਿਤੇ ਜਾਈਏ ਤਾਂ ਉਸ ਵਿੱਚ ਗੱਲ ਕਰ ਸਕੀਏ। ਧੰਨਵਾਦ।